ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਝੋਨੇ ਦੀ। ਜਿਵੇਂ ਆਪਾਂ ਜਾਣਦੇ ਹਾਂ ਕਿ ਜੋ ਸੀਜ਼ਨ ਹੈ ਬਿਲਕੁਲ ਸਿਰ ਦੇ ਉੱਪਰ ਆ ਗਿਆ ਤੇ ਝੋਨੇ ਦੀ ਵਿਕਰੀ ਜਿਹੜੀ 1 ਤਰੀਕ ਤੋਂ ਸਰਕਾਰੀ ਖਰੀਦ ਸ਼ੁਰੂ ਹੋਣੀ ਸੀ, ਉਸ ਨੂੰ ਲੈ ਕੇ ਜੋ ਕਾਫੀ ਵਿਵਾਦ ਹੁੰਦੇ ਨਜ਼ਰ ਆ ਰਹੇ ਨੇ। ਹਰ ਕੋਈ ਜੋ ਆਪਦੀ ਜ਼ਿੰਮੇਵਾਰੀ ਤੋਂ ਭੱਜਦਾ ਨਜ਼ਰ ਆ ਰਿਹਾ। ਜਿਹੜੀ ਸਪਲਾਈ ਚੇਨ ਕਿਸਾਨ ਤੋਂ ਸ਼ੁਰੂ ਹੋ ਕੇ ਆੜ੍ਹਤੀਆਂ ਕੋਲ ਜਾ ਕੇ, ਫਿਰ ਸ਼ੈਲਰ ਵਾਲਿਆਂ ਕੋਲ, ਪੰਜਾਬ ਸਰਕਾਰ, ਸੈਂਟਰ ਸਰਕਾਰ, ਫਿਰ ਜੇ ਝੋਨੇ ਦਾ ਕਿਤੇ ਐਕਸਪੋਰਟ ਹੋਣਾ, ਉਹ ਸਾਰੀ ਸਪਲਾਈ ਚੇਨ ਬਿਲਕੁਲ ਟੁੱਟਦੀ ਨਜ਼ਰ ਆ ਰਹੀ ਹੈ। ਤੇ ਇਸ ਸਭ 'ਚ ਜੋ ਕਿਸਾਨ ਬਿਲਕੁਲ ਪਿਸਦਾ ਨਜ਼ਰ ਆ ਰਿਹਾ। ਕਿਸਾਨ ਦੇ ਕੋਲ ਕੋਈ ਚਾਰਾ ਨਹੀਂ, ਫਸਲ ਉਹਦੀ ਪੱਕੀ ਹੋਈ ਹੈ, ਉਹਨੇ ਵੱਢ ਕੇ ਮੰਡੀਆਂ ਦੇ ਵਿੱਚ ਹੀ ਲੈ ਕੇ ਜਾਣੀ ਹੈ। ਜਦ ਕਿ ਜੋ ਆੜ੍ਹਤੀਆਂ ਦਾ, ਸ਼ੈਲਰ ਮਾਲਕਾਂ ਦਾ, ਸਾਰੇ ਆਪਦੀ ਜ਼ਿੰਮੇਵਾਰੀ ਤੋਂ ਭੱਜਦੇ ਨਜ਼ਰ ਆ ਰਹੇ ਨੇ। ਆੜ੍ਹਤੀਆਂ ਦਾ ਕਹਿਣਾ ਹੈ, ਜਿੰਨਾ ਚਿਰ ਸਪਲਾਈ ਚੇਨ ਜੋ ਸ਼ੈਲਰ ਵਾਲਿਆਂ ਨਾਲ ਸਰਕਾਰ ਦੀ ਰਜ਼ਾਮੰਦੀ ਨਹੀਂ ਹੁੰਦੀ, ਓਨਾ ਚਿਰ ਅਸੀਂ ਮਾਲ ਮੰਡੀਆਂ ਦੇ ਵਿੱਚ ਨਹੀਂ ਸਟਾਉਣਾ, ਨਾ ਬੋਰੀਆਂ 'ਚ ਪਾਉਣਾ, ਤੋਲਣਾ, ਕੁਛ ਨਹੀਂ ਕਰਨਾ। ਸਾਡੇ ਹੱਥ ਖੜੇ ਨੇ, ਸਾਡੇ ਵੱਲੋਂ ਹੜਤਾਲ ਹੈ। ਤੇ ਉਸ ਤੋਂ ਬਾਅਦ ਜੋ ਸ਼ੈਲਰ ਵਾਲਿਆਂ ਦਾ ਤਾਲਮੇਲ ਸਰਕਾਰ ਨਾਲ ਨਹੀਂ ਬਣ ਰਿਹਾ, ਪੰਜਾਬ ਸਰਕਾਰ ਨਾਲ ਨਹੀਂ ਬਣ ਰਿਹਾ। ਤੇ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਜੋ ਸਾਡਾ ਜੋ ਗੱਲ ਹੈ ਉਹ ਸੈਂਟਰ ਸਰਕਾਰ ਨਹੀਂ ਸੁਣ ਰਹੀ, ਮੋਦੀ ਸਰਕਾਰ ਨਹੀਂ ਸੁਣ ਰਹੀ। ਤੇ ਇਸ ਨੂੰ ਲੈ ਕੇ ਜੋ ਖੱਜਲ ਬਿਲਕੁਲ ਕਿਸਾਨ ਹੋ ਰਿਹਾ। ਸੈਂਟਰ ਸਰਕਾਰ ਨੇ ਵੀ ਸਿੱਧਾ ਹੀ ਕਹਿ ਤਾ ਕਿ ਜੋ ਸਾਨੂੰ ਝੋਨੇ ਦੀ ਇੰਨੀ ਲੋੜ ਹੀ ਨਹੀਂ ਹੈ, ਸਾਨੂੰ ਸਿਰਫ ਅਸੀਂ 5 ਲੱਖ ਮੈਟ੍ਰਿਕ ਟਨ ਹਰ ਮਹੀਨੇ ਜੋ ਮੂਵਮੈਂਟ ਹੈ ਉਹ ਮਾਲ ਦੀ ਕਰ ਸਕਦੇ ਹਾਂ। ਸਪੇਸ ਨੂੰ ਲੈ ਕੇ ਜੋ ਸਭ ਤੋਂ ਵੱਡੀ ਦਿੱਕਤ ਸੀ, ਉਹ ਸਪੇਸ ਦਾ ਕੋਈ ਮਸਲਾ ਹੱਲ ਨਜ਼ਰ ਨਹੀਂ ਹੁੰਦਾ ਆ ਰਿਹਾ। ਇਸ ਨੂੰ ਲੈ ਕੇ ਸ਼ੈਲਰ ਮਾਲਕ ਤੇ ਆੜ੍ਹਤੀ ਐਸੋਸੀਏਸ਼ਨ ਵੀ ਲਗਾਤਾਰ ਸਰਕਾਰ ਨਾਲ ਮੀਟਿੰਗਾਂ ਕਰ ਰਹੀਆਂ, ਚਾਹੇ ਉਹ ਪੰਜਾਬ ਸਰਕਾਰ ਹੋਵੇ, ਸ਼ੈਲਰ ਮਾਲਕ, ਚਾਹੇ ਉਹ ਸੈਂਟਰ ਗੌਰਮੈਂਟ ਹੋਵੇ। ਤੇ ਆੜ੍ਹਤੀ ਐਸੋਸੀਏਸ਼ਨ ਨੇ ਵੀ ਇਹਦਾ ਬਿਲਕੁਲ ਭੱਜ ਦੌੜ ਕਰਕੇ ਇਹੀ ਸਿੱਟਾ ਕੱਢਿਆ ਤੇ ਉਹਨਾਂ ਦਾ ਜੋ ਵਾਰ-ਵਾਰ ਬਿਆਨ ਵੀ ਆੜ੍ਹਤੀ ਐਸੋਸੀਏਸ਼ਨ ਦਾ ਸਾਹਮਣੇ ਆ ਰਿਹਾ ਕਿ ਕਿਸਾਨ ਵੀਰ ਜੋ ਆਪਦਾ ਝੋਨਾ ਮੰਡੀਆਂ ਦੇ ਵਿੱਚ ਨਾ ਲੈ ਕੇ ਆਉਣ, ਜਿੰਨਾ ਚਿਰ ਸਪਲਾਈ ਚੇਨ ਸਹੀ ਨਹੀਂ ਹੁੰਦੀ ਆੜ੍ਹਤੀਆਂ ਤੋਂ ਸ਼ੈਲਰ ਮਾਲਕਾਂ ਦੀ, ਸ਼ੈਲਰ ਮਾਲਕਾਂ ਤੋਂ ਜੋ ਪੰਜਾਬ ਸਰਕਾਰ ਤੇ ਸੈਂਟਰ ਗੌਰਮੈਂਟ ਦਾ ਤਾਲਮੇਲ ਸਹੀ ਨਹੀਂ ਹੁੰਦਾ, ਓਨਾ ਚਿਰ ਤੁਸੀਂ ਮੰਡੀਆਂ 'ਚ ਕਿਸਾਨ ਵੀਰ ਝੋਨਾ ਨਾ ਲੈ ਕੇ ਆਉਣ। ਆਹ ਨਵਾਂ ਅਪਡੇਟਿਡ ਬਿਆਨ ਹੈ, ਤੁਸੀਂ ਉਹਨਾਂ ਦਾ ਜੋ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨੇ, ਉਹ ਤੁਸੀਂ ਪਹਿਲੇ ਸੁਣੋ, ਫਿਰ ਆਪਾਂ ਇਸ ਤੇ ਹੋਰ ਵੀ ਚਰਚਾ ਕਰਦੇ ਹਾਂ।
ਸਤਿਕਾਰਯੋਗ ਆੜ੍ਹਤੀ ਵੀਰੋ, ਮੇਰੇ ਧਿਆਨ ਦੇ ਵਿੱਚ ਆਇਆ ਹੈ ਵੀ ਕੁਝ ਮੰਡੀਆਂ ਡਿਸਟ੍ਰਿਕਟ ਹੁਸ਼ਿਆਰਪੁਰ ਦੀਆਂ, ਮੁਕੇਰੀਆਂ, ਦਸੂਹਾ, ਟਾਂਡਾ, ਤੇ ਕੁਝ ਮੰਡੀਆਂ ਡਿਸਟ੍ਰਿਕਟ ਤਰਨਤਾਰਨ ਤੇ ਅੰਮ੍ਰਿਤਸਰ ਦੀਆਂ, ਬਟਾਲਾ ਵਗੈਰਾ, ਇਹਨਾਂ ਮੰਡੀਆਂ ਦੇ ਵਿੱਚ ਹਾਈਬ੍ਰਿਡ ਝੋਨਾ ਪਿਛਲੇ ਸਾਲਾਂ ਦੀ ਤਰ੍ਹਾਂ ਆਉਣਾ ਸ਼ੁਰੂ ਹੋ ਗਿਆ ਹੈ, ਕਿਉਂਕਿ ਜਿਨ੍ਹਾਂ ਨੇ ਬੀਜਿਆ ਉਹਨਾਂ ਨੇ ਮੰਡੀਆਂ 'ਚ ਹੀ ਲਿਆਉਣਾ ਹੈ। ਮੈਂ ਆਪਣੇ ਆੜ੍ਹਤੀ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਇੱਕ ਤਾਂ ਆਪਣੇ ਕਿਸਾਨਾਂ ਨੂੰ ਪਹਿਲਾਂ ਅਗਾਹ ਕਰ ਦਿਓ ਕਿ 1 ਅਕਤੂਬਰ ਤੋਂ ਬਾਅਦ ਚਾਹੇ ਝੋਨਾ MSP ਤੇ ਵੇਚਣਾ ਹੈ, ਚਾਹੇ ਬਗੈਰ MSP ਤੋਂ ਵਿਕਣਾ ਹੈ, ਕੁਆਲਿਟੀ ਮੁਤਾਬਕ 1 ਤਰੀਕ ਤੋਂ ਬਾਅਦ ਕੋਈ ਵੀ ਪਰਮਲ ਹੋਵੇ, ਬਾਸਮਤੀ ਹੋਵੇ, 1509 ਹੋਵੇ, ਝੋਨਾ ਜਿਹੜਾ ਉਹ ਨਹੀਂ ਤੋਲਿਆ ਜਾਏਗਾ। ਸਾਥੀਓ, ਇਹ ਅਖੀਰਲਾ ਸਾਲ ਹੈ ਆਪਣੇ ਆਪ ਨੂੰ ਬਚਾਉਣ ਦਾ। ਸਾਡੇ ਕੋਲ ਕੋਈ ਚਾਰਾ ਨਹੀਂ। ਜਿਸ ਤਰ੍ਹਾਂ ਉਹ ਕਹਿੰਦੇ ਆ ਨਾ, ਕਰੋ ਜਾਂ ਮਰੋ। ਹੁਣ ਸਾਨੂੰ ਫੈਸਲਾ ਲੈਣਾ ਪੈਣਾ ਆਪਣੇ ਕਿੱਤੇ ਨੂੰ ਬਚਾਉਣ ਵਾਸਤੇ। ਉਹ ਨਾ ਹੋਵੇ ਆਪਾਂ ਇਸ ਲਾਲਚ ਜਾ ਕੇ ਵੀ ਚਲੋ ਕੋਈ ਨਹੀਂ, ਜੋ ਹੋਊਗਾ ਵੇਖੀ ਜਾਊਗਾ। ਰਾਈਸ ਮਿਲਰਾਂ ਦੀਆਂ ਆਪਾਂ ਰੋਜ਼ ਪੋਸਟਾਂ ਸੁਣ ਰਹੇ ਹਾਂ, ਰੋਜ਼ ਆਪਾਂ ਖਬਰਾਂ ਪੜ੍ਹ ਰਹੇ ਹਾਂ। ਉਹ ਅੱਜ ਬਹੁਤ ਮਜਬੂਰ ਹੋ ਚੁੱਕਾ ਹੈ rice industry. Government of India ਤੋਂ ਤਕਰੀਬਨ ਨਾਂਹ ਹੋ ਚੁੱਕੀ ਹੈ, ਉਹਨਾਂ ਨੇ ਕੋਈ ਬਾਂਹ ਨਹੀਂ ਫੜੀ। ਬੇਸ਼ੱਕ ਕੁਝ ਲੀਡਰ ਦੱਬੀ ਜ਼ਬਾਨ 'ਚ ਆਪਦੀਆਂ ਮੰਗਾਂ ਨਾਲ ਹੋਰ ਦੱਸਣ ਚਲੇ ਗਏ, ਉੱਥੇ ਦਿੱਲੀ ਦੇ ਵਿੱਚ ਬੈਠ ਕੇ ਕਰਨ ਲੱਗ ਪਏ। ਮੇਨ ਮੁੱਦਾ ਸੀ ਸਪੇਸ ਦਾ, ਮੇਨ ਮੁੱਦਾ ਸੀ ਡਰਾਈ ਦਾ, ਮੇਨ ਮੁੱਦਾ ਸੀਗਾ ਯੀਲਡ ਦਾ। ਲੇਕਿਨ ਕੁਝ ਲੀਡਰਾਂ ਨੇ, ਜੋ ਮੈਨੂੰ ਪਤਾ ਲੱਗਿਆ, ਉੱਥੇ ਕਿਸੇ ਨੇ ਮਸ਼ੀਨਾਂ ਦੀ ਗੱਲ ਕਰ ਲਈ, ਕਿਸੇ ਨੇ AGS ਦੀ ਗੱਲ ਕਰ ਲਈ, ਕਿਸੇ ਨੇ ਕੋਈ ਕਰ ਲਈ, ਲੇਕਿਨ ਸਪੇਸ ਦੇ ਬਾਰੇ ਗਵਰਨਮੈਂਟ ਆਫ ਇੰਡੀਆ ਦੀ ਕੋਰੀ ਨਾਂਹ ਸੀ। 3 ਲੱਖ ਤੋਂ ਲੈ ਕੇ 5 ਲੱਖ ਮੀਟ੍ਰਿਕ ਟਨ ਮਹੀਨੇ ਤੋਂ ਵੱਧ ਉਹ ਕਹਿੰਦੇ ਅਸੀਂ ਲਿਫਟ ਨਹੀਂ ਕਰ ਸਕਦੇ, ਜਿਹੜਾ ਕਿ ਰਾਈਸ ਇੰਡਸਟਰੀ ਵਾਸਤੇ ਮੌਤ ਦਾ ਕਾਰਨ ਹੈ। 2 ਸਾਲ ਦੇ ਵਿੱਚ ਚਾਵਲ ਜਿਹੜਾ ਉਹ ਨਹੀਂ ਡੰਪ ਕੀਤਾ ਜਾ ਸਕਦਾ। ਤੋ ਰਾਈਸ ਮਿਲਰਾਂ ਨੇ ਜੇ ਕੱਲ੍ਹ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਆਉਂਦੀ ਮੰਡੀਆਂ ਦੇ ਵਿੱਚ, ਤਾਂ ਮੈਂ ਸਮਝਦਾ ਆੜ੍ਹਤੀਆ ਖੁਦ ਜ਼ਿੰਮੇਵਾਰ ਹੋਵੇਗਾ, ਕਿਉਂਕਿ ਰਾਈਸ ਮਿਲਰ ਪਹਿਲਾਂ ਹੀ ਕੁਰਲਾਈ ਜਾਂਦਾ। ਕੱਲ੍ਹ ਨੂੰ ਤੁਸੀਂ ਆਖੋ ਜੀ ਸਾਨੂੰ, ਜਿਸ ਤਰ੍ਹਾਂ ਮਾਝੇ ਦੇ ਵਿੱਚ ਪਿਛਲੀ ਵਾਰੀ ਝੋਨਾ ਭਰ ਕੇ ਰੱਖ ਲਿਆ ਸਟ੍ਰਾਈਕ ਦੇ ਦਿਨਾਂ 'ਚ, ਮਗਰੋਂ 200-300 ਰੁਪਏ ਕੁਇੰਟਲ ਕੱਟ ਦੇ ਕੇ, ਸ਼ੋਰਟੀ ਪੂਰੀ ਪੂਰੀ ਦੇ ਕੇ ਝੋਨਾ ਮੰਡੀਆਂ 'ਚੋਂ ਚੁਕਾਇਆ ਗਿਆ। ਆੜ੍ਹਤੀਆ ਬਹੁਤ ਪਰੇਸ਼ਾਨ ਹੋਇਆ। ਉਹ ਲੋਕ ਤਾਂ ਸ਼ਾਇਦ ਹੁਣ ਹਟ ਜਾਣਗੇ ਇੰਨਾ ਨੁਕਸਾਨ ਸਹਿ ਕੇ, ਪਰ ਜਿਹੜੇ ਨਵੇਂ ਲੋਕ ਹੈ, ਜਿਵੇਂ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਮੈਨੂੰ ਰਿਪੋਰਟਾਂ ਆ ਰਹੀਆਂ ਵੀ ਲੋਕਾਂ ਨੇ ਮਾਲ ਸਟਾ ਲਏ ਆ ਹਾਈਬ੍ਰਿਡ 25-25 ਮੋਕਚਰ ਦੇ, ਉਹਨਾਂ ਨੂੰ ਖਿਲਾਰੀ ਜਾਂਦੇ ਆ, ਲੰਮੇ ਪਾਈ ਜਾਂਦੇ ਆ, ਉਸ ਤੋਂ ਬਾਅਦ ਭਰ ਕੇ ਆਪਦੀਆਂ ਦੁਕਾਨਾਂ ਤੇ ਸਟਾਕ ਕਰਨ ਲੱਗ ਪਏ ਆ। ਮੈਨੂੰ ਸਾਡੇ ਜੋ ਪ੍ਰਿੰਸੀਪਲ ਸੈਕਟਰੀ ਫੂਡ ਨੇ ਤੇ ਡਾਇਰੈਕਟਰ ਸਾਹਿਬ ਨੇ ਮੀਟਿੰਗ ਦੇ ਵਿੱਚ ਇਹ ਗੱਲ ਕਹੀ ਸੀ ਵੀ ਤੁਹਾਡੇ ਆੜ੍ਹਤੀਏ ਕਿਸਾਨਾਂ ਦਾ ਸ਼ੋਸ਼ਣ ਕਰਦੇ ਆ, ਕਿਸਾਨਾਂ ਦਾ ਘੱਟ ਰੇਟ ਤੇ ਮਾਲ ਖਰੀਦ ਕੇ ਉਸ ਤੋਂ ਬਾਅਦ ਇਹਨੂੰ ਜਿਹੜੀ ਗਵਰਨਮੈਂਟ ਨੂੰ MSP ਤੇ ਦੇ ਦਿੰਦੇ ਆ। ਸਾਥੀਓ, ਉਹ ਗੱਲ ਕਿਤੇ ਸੱਚ ਨਾ ਹੋ ਜਾਵੇ ਤੇ ਸਰਕਾਰ ਆਪਣੀਆਂ ਮੰਗਾਂ ਮੰਨਣ ਦੀ ਬਜਾਏ ਆਪਣੇ ਤੇ ਐਕਸ਼ਨ ਲੈ ਲਵੇ। ਇਸ ਕਰਕੇ ਬਚੋ, ਆਪਣੇ ਕਿਸਾਨ ਵੀਰਾਂ ਨੂੰ ਕਹੋ ਵੀ ਤੁਸੀਂ ਕਿਸਾਨਾਂ ਨੇ ਐਜੀਟੇਸ਼ਨ ਕੀਤੀ ਸੀ ਪੰਜਾਬ ਨੂੰ ਬਚਾਉਣ ਵਾਸਤੇ, ਆੜ੍ਹਤੀਆ ਵਰਗ ਤੁਹਾਡੇ ਨਾਲ ਖੜਾ ਸੀ। ਅੱਜ ਸਾਡੇ ਮੁੱਦੇ ਜਿਹੜੇ ਆ, ਸਾਡੀ ਰੋਟੀ ਰੋਜੀ ਦੇ ਮੁੱਦੇ ਆ। ਅੱਜ ਜਦ ਤੱਕ ਰਾਈਸ ਇੰਡਸਟਰੀ ਰਾਜੀ ਨਹੀਂ ਹੁੰਦੀ, ਐਗਰੀਮੈਂਟ ਨਹੀਂ ਕਰਦੀ, ਤਦ ਤੱਕ ਅਸੀਂ ਸਰਕਾਰ ਦਾ ਝੋਨਾ, ਸਰਕਾਰ ਦਾ ਸਾਥ ਦੇਣ ਨੂੰ ਤਿਆਰ ਨਹੀਂ। ਕਿਸਾਨਾਂ ਦੀ ਮਿੰਨਤ ਕਰੋ ਵੀ ਇਹ ਜੇ ਕੋਈ ਪਹਿਲੇ ਆ 2-4 ਤਰੀਕਾਂ ਦੇ ਵਿੱਚ ਮੰਨ ਲਓ ਕਿਸਾਨ ਦਾ ਅਸੀਂ ਮਾਲ ਭਰ ਲੈਂਦੇ, ਜਦੋਂ ਮੰਡੀਆਂ ਫੁੱਲ ਹੋ ਗਈਆਂ, ਲਿਫਟਿੰਗ ਨਾ ਹੋਈ ਤੇ ਉਹਦੀ ਸ਼ਾਰਟੇਜ, ਉਹਦਾ ਡੈਮੇਜ ਡਿਸਕਲਰ ਕੌਣ ਭਰੇਗਾ? ਤੇ ਉਹ ਜਿਹੜਾ ਮੰਡੀਆਂ ਦੇ ਵਿੱਚ ਬਾਕੀ ਮਾਲ ਆ ਪੰਜਾਬ ਦਾ 90%, ਉਹ ਕਿੱਥੇ ਜਾਏਗਾ? ਇਸ ਕਰਕੇ ਸਾਡੀਆਂ ਆਪਦੀਆਂ ਵੀ ਡਿਮਾਂਡਸ ਨੇ। ਆੜ੍ਹਤ ਸਾਨੂੰ 45 ਰੁਪਏ ਕੁਇੰਟਲ ਮਿਲ ਰਹੀ ਆ ਕਣਕ ਦੀ। ਪੰਜਾਬ ਸਰਕਾਰ ਨੇ ਸਾਡੇ ਤੋਂ 100-100 ਰੁਪਏ, 80-80 ਰੁਪਏ ਕੁਇੰਟਲ ਸ਼ਾਰਟੇਜ ਕੱਟ ਲਈ, ਜਿਹੜੀ ਕਿ ਮੌਸਮ ਦੇ ਕਾਰਨ ਸੁੱਕੀ ਕਣਕ ਹੈ। 12 ਦਾ 10% ਮੌਇਸਚਰ ਰਹਿ ਗਿਆ। EPF ਦਾ ਸਾਡਾ 50 ਕਰੋੜ ਰੋਕਿਆ, ਪੰਜਾਬ ਸਰਕਾਰ ਸਾਡੀ ਸੁਣਵਾਈ ਨਹੀਂ ਕਰ ਰਹੀ। ਝੋਨੇ ਦਾ ਸਰਕਾਰ ਨੇ ਕਹਤਾ ਜਿਸ ਦਿਨ ਮੰਡੀ ਚੋਂ ਚੁਕੀਚੂਗਾ, ਉਸ ਦਿਨ ਆੜ੍ਹਤੀਆ ਪੂਰਾ ਕਰਕੇ ਦੇਊਗਾ। ਸਰਕਾਰ ਨੇ ਚਿੱਠੀ ਕੱਢੀ ਬਕਾਇਦਾ ਅੱਜ ਤੋਂ 15 ਦਿਨ ਪਹਿਲਾਂ। ਇਹੋ ਜਿਹੀਆਂ ਹੋਰ ਬਹੁਤ ਸਾਰੀਆਂ ਡਿਮਾਂਡਸ ਨੇ। ਸਾਡੀ ਕੋਈ ਨਵੀਂ ਚੀਜ਼ ਨਹੀਂ ਮੰਗਦੇ, ਸਾਡਾ ਜੋ ਸਾਡਾ ਹੈ ਉਹ ਅਸੀਂ ਪਹੁੰਚਾਉਣੇ ਆ। ਜੇ ਆਪਣੇ ਵਪਾਰ ਨੂੰ ਜਿੰਦਾ ਰੱਖਣਾ ਤੇ ਸਿਰਫ ਤੇ ਸਿਰਫ ਆਪਾਂ ਇਹ ਵੇਖਣਾ ਵੀ ਮੈਂ ਬੋਰੀ ਕਿੰਨੀ ਤੋਲਦਾ, ਬਚੇ ਨਾ ਬਚੇ, ਫਿਰ ਤੁਹਾਡੀ ਮਰਜ਼ੀ ਆ। ਸੋ ਤੁਹਾਡੇ ਚਰਨਾਂ 'ਚ ਬੇਨਤੀ ਆ, ਜਦ ਤੱਕ ਪੰਜਾਬ ਸਰਕਾਰ, ਕੇਂਦਰ ਸਰਕਾਰ ਸਪੇਸ ਦਾ ਪ੍ਰਬੰਧ ਨਹੀਂ ਕਰਦੀ, ਰਾਈਸ ਇੰਡਸਟਰੀ ਆਪਣਾ ਐਗਰੀਮੈਂਟ ਨਹੀਂ ਕਰਦੀ ਤੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਤਦ ਤੱਕ ਕੋਈ ਝੋਨਾ ਭਰ ਕੇ ਆਪਣੀ ਦੁਕਾਨਾਂ ਤੇ ਨਾ ਰੱਖੋ। ਕਿਸਾਨਾਂ ਨੂੰ ਬੇਨਤੀ ਕਰੋ ਵੀ ਆਪਣੇ ਘਰੇ ਸੁਕਾ ਲਓ, ਆਪਦੇ ਲੇਟ ਵੱਢ ਲਓ, ਜਲਦਬਾਜ਼ੀ ਨਾ ਕਰੋ, ਸਾਡਾ ਸਾਥ ਦਿਓ ਤਾਂ ਕਿ ਕਿਸਾਨ ਵੀ ਬਚੇ, ਅਸੀਂ ਵੀ ਬਚੀਏ। ਬਾਕੀ ਤੁਸੀਂ ਦੇਖ ਲਿਆ, ਗਵਰਨਮੈਂਟ ਆਫ ਇੰਡੀਆ ਨੇ 23 ਤਰੀਕ ਤੋਂ ਬੋਲੀ ਅੱਜ ਸ਼ੁਰੂ ਕਰਨੀ ਸੀ ਹਰਿਆਣੇ ਦੀ, ਤੇ ਆਪਣੇ ਯੂ ਟਰਨ ਲੈ ਲਿਆ ਪੰਜਾਬ ਸਰਕਾਰ ਵਾਂਗੂ ਕੇਂਦਰ ਸਰਕਾਰ ਨੇ, ਵੀ ਕਹਤਾ ਨਹੀਂ ਹੁਣ 1 ਅਕਤੂਬਰ ਤੋਂ ਲਵਾਂਗੇ। 1 ਅਕਤੂਬਰ ਨੂੰ ਕੀ ਹੋਏਗਾ ਇਹ ਪਰਮਾਤਮਾ ਜਾਣਦਾ ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਵੀ ਆਪਣੇ ਪੂਰੇ ਟ੍ਰੇਡ ਨੂੰ ਬਚਾਉਣ ਵਾਸਤੇ, ਆਪਣੇ ਬੱਚਿਆਂ ਦਾ ਭਵਿੱਖ ਨੂੰ ਬਚਾਉਣ ਵਾਸਤੇ ਜਲਦਬਾਜ਼ੀ ਨਾ ਕਰੋ ਅਤੇ 1 ਅਕਤੂਬਰ ਤੋਂ ਚਾਹੇ ਬਾਸਮਤੀ ਹੈ, ਚਾਹੇ ਪਰਮਲ ਹੈ, ਚਾਹੇ ਘੱਟ ਰੇਟ ਤੇ ਵਿਕਣ ਵਾਲਾ, ਚਾਹੇ ਵੱਧ ਰੇਟ ਤੇ ਵਿਕਣ ਵਾਲਾ, ਕੋਈ ਵੀ ਅਨਾਜ ਅਸੀਂ ਮੰਡੀਆਂ 'ਚ ਨਹੀਂ ਤੋਲਾਂਗੇ। ਜੇ ਸਾਥ ਦਿਓਗੇ ਤਾਂ ਜਿੱਤੋਗੇ ਤੇ ਆਉਣੇ ਸਮੇਂ ਜਿੰਦਾ ਰਹੋਗੇ, ਜੇ ਨਹੀਂ ਤੇ ਫਿਰ ਭਾਈ ਰੱਬ ਹੀ ਰਾਖਾ ਹੈ ਆਪਣੇ ਇਸ ਟ੍ਰੇਡ ਦਾ, ਆਪਣੇ ਕਾਰੋਬਾਰ ਦਾ, ਆਪਣੇ ਕਿੱਤੇ ਦਾ। ਬੱਚੇ ਆਪਣੇ ਕਰਨਗੇ ਨਹੀਂ ਕਰਨਗੇ ਕੰਮ, ਇਹ ਸਮਾਂ ਦੱਸੇਗਾ। ਧੰਨਵਾਦ।
ਸੋ ਕਿਸਾਨ ਵੀਰੋ, ਇਸ ਤੋਂ ਤਾਂ ਬਿਲਕੁਲ ਇਹੀ ਲੱਗਦਾ ਹੈ ਕਿ 1 ਤਰੀਕ ਤੋਂ ਜੋ ਚਾਹੇ ਉਹ ਬਾਸਮਤੀ ਹੋਵੇ, ਗੈਰ ਬਾਸਮਤੀ ਹੋਵੇ, ਝੋਨਾ ਬਿਲਕੁਲ ਮੰਡੀਆਂ ਦੇ ਵਿੱਚ ਨਹੀਂ ਤੁਲਣਾ। ਤੇ ਕਾਫੀ ਗੰਭੀਰ ਵਿਸ਼ਾ ਜੋ ਹੈ ਕਿਸਾਨਾਂ ਦੇ ਲਈ ਹੈ, ਕਿਉਂਕਿ ਫਸਲ ਬਿਲਕੁਲ ਪੱਕ ਕੇ ਤਿਆਰ ਹੈ ਤੇ ਹੁਣ ਵੱਢ ਕੇ ਮੰਡੀਆਂ ਦੇ ਵਿੱਚ ਹੀ ਲਿਜਾਉਣੀ ਸੀ ਤੇ ਉਹੀ ਹੁਣ ਖੱਜਲ ਖੁਆਰੀ ਦਾ ਸਾਹਮਣਾ ਫਿਰ ਤੋਂ ਕਿਸਾਨ ਨੂੰ ਹੀ ਕਰਨਾ ਪਵੇਗਾ। ਸੋ ਕਾਫੀ ਇਸ ਮੁੱਦੇ ਦੇ ਉੱਪਰ ਗੰਭੀਰ ਸੋਚਣ ਦੀ ਲੋੜ ਹੈ ਤੇ ਸਾਰੇ ਕਿਸਾਨ ਜਥੇਬੰਦੀਆਂ ਨੂੰ, ਕਿਸਾਨਾਂ ਨੂੰ ਹਰ ਇੱਕ ਮੰਡੀ ਲੈਵਲ ਤੇ, ਸ਼ਹਿਰ ਲੈਵਲ ਤੇ ਇਕੱਠੇ ਹੋਣ ਦੀ ਲੋੜ ਹੈ ਤੇ ਇਕੱਠੇ ਰਲ ਮਿਲ ਕੇ ਇਸ ਮੁੱਦੇ ਨੂੰ ਅੱਗੇ ਲੈ ਕੇ ਜਾਇਆ ਜਾਵੇ ਤੇ ਆਪਦੀ ਜੋ ਕਿਸਾਨਾਂ ਦੀ ਆਵਾਜ਼ ਵੀ ਬੁਲੰਦ ਕੀਤੀ ਜਾਵੇ। ਤੁਹਾਡੀ ਇਸ ਤੇ ਕੀ ਰਾਏ ਹੈ, ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਤੇ ਜਾਣਕਾਰੀ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰੋ, ਤਾਂ ਜੋ ਸਾਰੇ ਆਉਣ ਵਾਲੇ ਅਗਲੇ ਸੀਜ਼ਨ ਵਾਸਤੇ, ਝੋਨੇ ਦੇ ਸੀਜ਼ਨ ਵਾਸਤੇ ਤਿਆਰ ਰਹਿਣ ਤੇ ਆਪਦੀ ਆਵਾਜ਼ ਬੁਲੰਦ ਕਰ ਸਕਣ। ਸੋ ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।